ਬੁਆਰੇ ਤੁ ਹਾਰਨਾ ਹਾਰਨਾ ਬੁਆਰੇ ਤੁ ਉਹ ਵੇ ਸੋਨੇ ਹਾ ਹਾਗਿਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਪ੍ਰਭਿ ਪਾਵਨ ਧਰਤੀ ਤਨ ਗੁਰੂ ਨਾਨਕ ਦੇਵ ਜੀ ਮਹਾਨ ਰਸੋਈ ਨਗਰੀ ਟੇਰੋ ਬਨਾਨ ਗੁਰਦਾਸਪੁਰ ਵਿਖੇ ਜੋ ਗੁਰਦੁਆਰ ਸਾਹਿਬ ਦਾ ਸਿਵਾ ਨਮਸੇ ਸਭ ਨੂੰ ਸਿਰੋਂ ਰਿਗਰਦਾਰ ਪਰੋਡੂ ਕਮੇਟੀ ਨੇ ਕਾਰ ਸੇਵਾ ਖਰੂਲ ਸਾਹਿਬ ਨੇ ਸੇਵਾ ਸੋਫੀ ਸੀ ਸੋ ਦਰਬਾਰ ਸਾਹਿਬ ਦੀ ਸੇਵਾ ਉਪਰੰਤ ਜੋ ਉੱਪਰ ਰਕਲਸ ਦੀ ਸੋਨੇ ਦੀ ਸੇਵਾ ਸ਼ੁਰੂ ਹੀ ਪਿਛਲੇ ਸਾਲ 2 ਸਾਲ ਤੋਂ ਲੈ ਉਹ ਪ੍ਰਾਦਾਰ ਪ੍ਰਾਜ ਉਸ ਮੁਤਾਬਕ ਜੋ ਜਿਵੇਂ ਸੰਗਤਾਂ ਸਹਿਯੋਗ ਦਿੰਦੀਆਂ ਸੋਨਾਂ ਦੀ ਸੇਵਾ ਦੇ ਉਹ ਕਲਸੀਆਂ ਤਿਆਰ ਹੋ ਕੇ ਤੋਂ ਅੱਜ ਉਸ ਪ੍ਰਾਦ ਦੇ ਵਿੱਚ ਅੱਜ ਸੇਵਾ ਉਤੇ ਸਜੋਬਤ ਹੋਈ ਆ ਜਿਹਦੇ ਵਿੱਚ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਜੋ ਸ਼ੁਰੂ ਰਿਗਰ ਦਰ ਪ੍ਰਬੰਧ ਕਮੇਟੀ ਜਨ ਸਕੱਤਰ ਨੇ ਉਹ ਵੀ ਚੇਚੇ ਤੌਰ ਤੇ ਇਸ ਵਿੱਚ ਸ਼ਾਮਲ ਹੋਏ ਨੇ ਉਹਨਾਂ ਦੀ ਇਹ ਸੇਵਾ ਵਿੱਚ ਮੈਂ ਲਾ ਆਪਾਂ ਸਮੂਲਿਤ ਹੋਈ ਆ ਸੋ ਇਹ ਮਤਲਬ ਬੜਾ ਪਿੱਥਸਤਾਨ ਹੈ ਜਿੱਥੇ 18 ਸਾਲ ਗੁਰੂ ਨਾਨਕ ਦੇ ਮਹਾਰਾਜੀ ਪਾਵਨ ਧਰਤੀ ਕਰਤਾਰਪੁਰ ਸਾਹਿਬ ਦੀ ਡੇਰ ਬਨਾਣ ਤੇ تینوں ਨੂੰ ਭਾਗਨਾ ਹੈ ਤੇ ਇਹ ਮਹਾਰਾਜੀ ਉਸ ਵੇਲੇ ਦੇ ਜਿਹੜੇ ਕਲਸ਼ ਜਿਹੜਾ ਅੱਗੇ ਜਨੇ ਪੱਤਰ ਨੇ ਜਾਂ ਕਲਸੀਆਂ ਨੇ ਉਹਨਾਂ ਉਸ ਵੇਲੇ ਦੀਆਂ ਬਣੀਆਂ ਉਹਨੇ ਉੱਤੇ ਹੀ ਉਹ ਦੁਬਾਰਾ ਸੋਨਾ ਲਾ ਕੇ ਉਹਨੂੰ ਸ਼ੁਭਤ ਕੀਤਾ ਪ੍ਰਾਤਨਤਾ ਨੂੰ ਮਤਲਬ ਮੁਖ ਰੱਖ ਕੇ ਇਹ ਅੱਜ ਸੇਵਾ ਦਾ ਮਬਈ ਕਿੰਨੇ ਟੋਟਲ ਕਲਸੀ ਕਿੰਨੇ ਨੇ ਇਹ 16 ਕਲਸੀਆਂ ਜੀ ਇੱਕ ਨਾਲ ਸੋਨਾ ਲੱਗਾ ਇਹ ਸੋਨਾ ਤੇ ਹੁਣ ਤੱਕ ਲਗਭਗ 10 ਕਿਲੋ ਉੱਤੇ ਲੱਗ ਚੁੱਕਾ ਜਿਹੜਾ ਦੁਬਾਰਾ ਲੱਗਾ ਤੇ 4 ਕਿਲੋ ਥੱਲੇ ਜਿਹੜਾ ਪਾਲਕੀ ਸਾਹਿਬ ਉਹਨੂੰ ਵੱਖਰਾ ਲੱਗਾ ਪਹਿਲਾਂ ਉਹ ਨਵੀਂ ਪਾਲਕੀ ਬਣਾਈ ਸੀ ਤੇ ਕਲਸ ਦੇ ਆਪਣੇ ਗੋਬਿੰਦ ਦੇ ਉੱਤੇ ਲਗਭਗ 10 ਕਿਲੋ ਸੋਨਾ ਹੁਣ ਤੱਕ ਛੜ ਚੁੱਕਾ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ ਗੁਰੂ ਨਾਨਕ ਸਾਹਿਬ ਪਾਸ਼ਾ ਜੀ ਦੇ ਪਾਵਨ ਤਰ ਚਾਨੂਛੋ ਪ੍ਰਾਪਤ ਹਰਤੇ ਗੁਰਦਾਰਾ ਡੇਰਾ ਸਾਹਿਬ ਗੁਰਦਾਸਪੁਰ ਔਰ ਗਲਤਾਰਪੁਰ ਸਾਹਿਬ ਪਾਕਿਸਤਾਨ ਇਸ ਪਵਨ ਧਰਤੀ ਦੇ ਗੁਰੂ ਸਾਹਿਬ ਨੇ ਆਪਣੀ ਹਿਆਤੀ ਦੇ ਅਖੀਰ 18 ਸਾਲ ਕਿਰਤ ਕਮਾਈ ਕਰਕੇ ਸੱਚੀ ਸੇਵਾ ਕਰਕੇ ਮਹਾਰਾਜ ਸਾਹਿਬ ਨੇ ਇੱਕ ਨਵਾਂ ਨਵੇਂ ਸ਼ਹਿਦ ਦਿੱਤੀ ਇਸ ਮੁੱਚੇ ਪੰਥਰ ਸੰਬੰਧਿਤ ਆਮ ਨੂੰ ਔਰ ਉਹਨਾਂ ਦੀ ਚਾਰੋਂ ਛੋਹ ਪ੍ਰਾਪਤ ਪਾਵਨ ਧਰਤੀ ਤੇ ਗੁਰਦਾਰਾ ਦਰਬਾਰ ਸਾਹਿਬ ਜਿਹੜਾ ਡੇਰਾ ਸਾਹਿਬ ਹੈ ਇਹਦੀ ਕਾਫੀ ਲੰਬੇ ਸਮੇਂ ਤੋਂ ਚਲ ਰਹੀ ਗੁਰਦਾਰਾ ਪ੍ਰਬੰਧ ਕਮੇਟੀ ਵੱਲੋਂ ਪੰਥ ਦੀ ਮਾਇਆ ਨਾਲ ਸਸਤੀ ਅਕਾਲਪੁਰ ਵਾਗੂ ਸਾਜੀ ਨਿਵਾਜੀ ਸ਼ਖਸੀਅਤ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਕਾਰ ਸਾਹਿਬ ਵਾਲੇ ਮਹਾਂਪੁਰ ਸਾਹਿਬ ਨੂੰ ਬੇਨਤੀ ਕਰਕੇ ਸੇਵਾ ਦਿੱਤੀ ਸੀ ਦਰਬਾਰ ਹਾਲ ਦੀ ਲੰਗਰ ਹਾਲ ਦੀ ਇਹ ਤਾਂ ਜਿੰਨੀਆਂ ਹੋਰ ਸੇਵਾਵਾਂ ਸੰਬੰਧਿਤ ਨੇ ਉਹ ਸੇਵਾ ਦਿੱਤੀ ਉਹ ਤੋਂ ਲੈ ਕੇ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ ਮਹਾਪੁਰਸ਼ਾਂ ਨੇ ਬੜੀ ਭਾਵਨਾ ਬੜੀ ਸ਼ਰਧਾ ਤੇ ਬੜੇ ਉਤਸ਼ਾਹ ਦੇ ਨਾਲ ਸਾਰੇ ਸਮੂੱਚ ਜਿਹੜੀ ਸੇਵਾ ਕੀਤੀ ਹੈ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਹੈ ਕਿ ਇਹ ਹੁਣ ਆਪਣੀ ਪ੍ਰਵਾਨ ਚੜ ਰਹੀ ਹੈ ਔਰ ਦਰਬਾਰ ਹਾਲ ਕੰਪਲੀਟ ਹੋ ਚੁੱਕਾ ਮੁਕੰਮਲ ਹੋ ਚੁੱਕਾ ਹੈ ਥੱਲੇ ਪਾਕਿਸਤਾਨ ਜਿਹੜੀ ਪ੍ਰਾਰਥਨਾ ਸੀ ਸ਼ੇਰ-ਏ-ਪੰਜਾਬ ਵਾਲੇ ਦੀ ਗੋਦੇਵੀ سونے ਦੀ ਸੇਵਾ ਵੱਡੇ ਦਰਬਾਰ ਹਾਲ ਦੀ ਵੱਡੀ ਪਾਲਕੀ ਦੀ ਵੀ سونے ਦੀ ਸੇਵਾ ਸਾਰੀ ਹੋ ਗਈ ਵੱਡੀ ਵੱਡੀ ਪਾਲਕੀ ਪਾਲਕੀ ਸੁੰਦਰ ਬਣੀ ਹੈ ਔਰ ਨਾਲ ਦੀ ਨਾਲ ਦਰਬਾਰ ਹਾਲ ਦਾ ਜਿਹੜਾ ਉੱਪਰ ਗੁੰਬਦ ਹੈ ਉਹਤੇ ਵੀ سونے ਦੀ ਕੰਪਲੀਟ ਮੁਕੰਮਲ ਸੇਵਾ ਹੋ ਚੁੱਕੀ ਹੈ ਨਾਲ ਹੁਣ ਜਿਹੜੇ ਸਬੰਧਤ ਪਾਲਕੀ ਸਾਹ ਨਾਲ ਕੁਛ ਛੋਟੀਆਂ ਕਲਸੀਆਂ ਨੇ ਇਹ ਸਾਰੀ ਸੇਵਾ ਅੱਜ ਹੁਣ 16 ਜਿਹੜੇ ਨਾਲ ਕਲਸੀਆਂ ਨੇ ਗੁੰਬਦ ਵਾਲੇ ਦੁਆਲੇ ਉਹਨਾਂ ਦੀ سونے ਦੀ ਸੇਵਾ ਨੇ ਦੀ ਸੇਵਾ ਜਿਹੜੀ ਕੀਤੀ ਬਾਬਾ ਜੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਉਹ ਅੱਜ ਤੋਂ ਉਹਨਾਂ ਦੀ ਫਿਟਿੰਗ ਜਿਹੜੀ ਸ਼ੁਰੂ ਹੋਈ ਹੈ ਕਾਰੀਗਰਾਂ ਨੇ ਸਾਰਿਆਂ ਨੇ ਆਪਣੇ ਹੱਥੀਂ ਸਾਰੀ ਗੁਰੂ ਸਾਹਿਬ ਦੀ ਜ਼ਿੰਦਗੀ ਦਾ ਜਿਹੜਾ ਸਮੁੱਚਾ ਜੀਵਨ ਮਹਾਰਾਜ ਸਾਹਿਬ ਦਾ ਉਹ ਤਕਰੀਬਨ ਤਿੰਨ ਪੜਾਵਾਂ ਵਿੱਚ ਵੰਡਿਆ ਜਾਂਦਾ ਹੈ ਪਹਿਲਾ ਬਚਪਨ ਤੇ ਜਵਾਨੀ ਦਾ ਜਿਹੜਾ ਤਲਵੰਡੀ ਰਾਏਪੁਰ ਨੜਕਾਨਾ ਸਾਹਿਬ ਪਾਉਂਦ ਤਰਤੀ ਤੇ ਉਸ ਤੋਂ ਬਾਅਦ ਉਹ ਦਾਸੀਆਂ ਦਾ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਦਾ ਜਿਹੜਾ ਜੀਵਨ ਅਖੀਲਾ ਜੀਵਨ ਇੱਥੇ ਕਰਤਾਰਪੁਰ ਸਾਹਿਬ ਦੀ ਜਿਹੜੀ ਅਖੀਰਲਾ ਸਮਾਂ 18 ਸਾਲ ਮਹਾਰਾਜ ਸਾਹਿਬ ਨੇ ਹੱਥੀਂ ਖੇਤੀ ਕਰਕੇ ਕਿ ਨਵੀਂ ਸਿਹਤ ਕੌਮ ਨਵਾ ਸਿਧਾਂਤ ਬਖਸ਼ਿਸ਼ ਕੀਤਾ ਔਰ ਉਸ ਸਿਧਾਂਤ ਨੂੰ ਮਦਦ ਨਿਹਰਾਦਿਆ ਹੋਇਆ ਇਹ ਜਿਹੜੇ ਪਾਉਂ ਪਵਿੱਤਰ ਸਥਾਨ ਨੇ ਨੜਕਾਨਾ ਸਾਹਿਬ ਦੇ ਪ ਇਹ ਤਾਂ ਕਰਤਾਰਪੁਰ ਸਾਹਿਬ ਕਿਉਂਕਿ ਹੁਣ 47 ਦੀ ਵੰਡ ਤੋਂ ਬਾਅਦ ਉਹ ਪਾਕਿਸਤਾਨ ਦਾ ਹਿੱਸਾ ਬਣ ਗਿਆ ਸਿੱਖੀ ਜਿਹੜੀ ਹੈ ਜਿਹੜਾ ਪਹਿਲਾ ਚਾ ਆਪਣਾ ਹੈਗਾ ਰਖਣੀ ਪੰਜਾਬ ਉਹਦੇ ਵਿੱਚ ਸਿੱਖੀ ਨੇ ਜਨਮ ਲਿਆ ਨਟਕਾਣਾ ਸਾਹਿਬ ਦੀ ਪਵਿੱਤਰ ਧਰਤੀ ਤੇ ਔਰ ਜਿਹੜਾ ਪੂਰਬੀ ਪੰਜਾਬ ਹੁਣ ਮੌਜੂਦਾ ਹਿੰਦੁਸਤਾਨ ਵਿੱਚ ਪੰਜਾਬ ਦਾ ਹਿੱਸਾ ਹੁੰਦਾ ਹੈ ਇਸ ਤੇ ਸਿੱਖੀ ਜਿਹੜੀ ਹੈ ਉਹ ਪਲੀ ਔਰ ਦੀ ਪਰਵਰਸ਼ ਹੋਈ ਸੰਪੂਰਨ ਜਿਹੜੀ ਪ੍ਰਭਾਂਤ ਜਿਹੜੀ ਔਰ ਇਹ ਦੋਨੋਂ ਸਾਰਾ ਇਲਾਕਾ ਜਿਹੜਾ ਸਮੁੱਚਾ ਪੁਰਾਣਾ ਪੰਜਾਬ ਜਿਹੜਾ ਹੁੰਦਾ ਇਸ ਹਾਰਾ ਗੁਰੂ ਸਾਹਿਬ ਗੁਰੂ ਸਾਹਿਬਾਂ ਦੀ ਪਾਵਨ ਪਵਿੱਤਰ ਚਨਛੋ ਦੀ ਪ੍ਰਾਪਤ ਆ ਮੁਬਾਰਕ ਧਰਤੀ ਹੈ ਸੋ ਮੈਂ ਅਕਾਲ ਸਰਵਾਇ ਗੁਰੂ ਦਾ ਕੋਟਾਂ ਕੋਟ ਦਿਲ ਦੀਆਂ ਕਰਾਂ ਇਹਦਾ ਧੰਨਵਾਦ ਕਰਦਾ ਤਾਂਤਾਲ ਗੁਰੂ ਨਾਨਕ ਸਾਹਿਬ ਦਾ ਜਿਨ੍ਹਾਂ ਨੇ ਬੜੀ-ਬੜੀ ਮਿਹਰ ਬਖਸ਼ਿਸ਼ ਕਰਕੇ ਬਾਬਾ ਜੀ ਤੇ ਆਪ ਸਿਰ ਤੇ ਮਿਹਰ ਪਰੇ ਹੱਥ ਰੱਖ ਕੇ ਸੰਗਤਾਂ ਦੇ ਪਰਪੁਰ ਪਿਆਰ ਸਹਿਯੋਗ ਦੇ ਨਾਲ ਇਹ ਵੱਡੀਆਂ ਸਮਾਹਾਂ ਜਿਹੜੀਆਂ ਨੇ ਇਹ ਚੱਲ ਰਹੀਆਂ ਨੇ ਕਿਉਂਕਿ ਮਹਾਪੁਰਸ਼ਾ ਕੋ ਕੇਵਲ ਆਪਣਾ ਇਸ ਡੇਰਾ ਸਾਹਿਬ ਦੀ ਸੇਵਾ ਹੀ ਨਹੀਂ ਬਲਕੇ ਬਹੁਤ ਵੱਡੀਆਂ ਸਮਾਵਾਂ ਜਿਹੜੀਆਂ ਗੁਰੂ ਘਰ ਦੀਆਂ ਦਰਬਾਰ ਹਾਲਾਂ ਦੀਆਂ ਦੀਵਾਨ ਹਾਲਾਂ ਦੀਆਂ ਲੰਗਰ ਹਾਲਾਂ ਦੀਆਂ ਔਰ ਇਥੋਂ ਤੱਕ ਕਿ ਵਿਦਿਆਲੇ ਵੀ ਕਾਲਜ ਸਕੂਲ ਵੀ ਮਹਾਪੁਰਸ਼ਾਂ ਨੇ ਬੜੀ ਬੜੀ ਮਿਹਨਤ ਔਰ ਸਮੁੱਚੇ ਸੰਗਤਾਂ ਦਾ ਸਹਿਯੋਗ ਨਾਲ ਜਿਹੜੇ ਚਲਾਏ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਇਸੇ ਤਰ੍ਹਾਂ ਸੰਗਤਾਂ ਦਾ ਪਿਆਰ ਬਣਿਆ ਰਵੇ ਔਰ ਕਿਉਂਕਿ ਵੱਡੇ ਕਾਰਜ ਨੇ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਹੀ ਇਹ ਪ੍ਰਵਾਨ ਚੜਦੇ ਆ ਇਸ ਕਰਕੇ ਮੈਂ ਸਿਨੇਮਰ ਸਮੁੱਚੀਆਂ ਸੰਗਤਾਂ ਨੂੰ ਚੰਗਾ ਜੀ ਬੇਨਤੀ ਵੀ ਕਰਦਾ ਕਿ ਤਾਂ ਨਮਨ ਤੇ ਤਾਂ ਦੇ ਨਾਲ ਮਹਾਪੁਰਸ਼ਾਂ ਦਾ ਇਹ ਸਭਾਵਾਂ ਚੱਲਦੀਆਂ ਸਮਾਵਾਂ ਵਿੱਚ ਜਿਹੜਾ ਸਹਿਯੋਗ ਦਿੱਤਾ ਅਕੀਰ ਮਕਮਲਤਾ ਦਾ ਰੂਪ ਧਾਰ ਕੇ ਸੋਚੀਆਂ ਚੋਕਾ ਪੰਥ ਨੂੰ ਸਮਰਪਿਤ ਹੋਣੀਆਂ ਨੇ ਸਖ ਸੰਗਤਾਂ ਨੂੰ ਸਮਰਪਿਤ ਹੋਣੀਆਂ ਨੇ ਇਹ ਸਾਰੇ ਵੱਡੇ ਕਾਰਜ ਵੱਡੀਆਂ ਸੇਵਾਵਾਂ ਦੇ ਨਾਲ ਹੀ ਪਰਵਾਹ ਚੜਦੇ ਆ ਤੇ ਉਹ ਸਾਧਨੀ ਸੰਗਤਾਂ ਜਿਸ ਤਰ੍ਹਾਂ ਦਾ ਪਿਆਰ ਸਹਿਯੋਗ ਬਾਬਾ ਜੀ ਨੂੰ ਦੇ ਰਹੇ ਆ ਇਸੇ ਤਰ੍ਹਾਂ ਉਹਨਾਂ ਦੇ ਸਮੇਂ ਵਿੱਚ ਬਣਿਆ ਰਵੇ ਔਰ ਗੁਰੂ ਸਾਹਿਬ ਬਖਸ਼ਿਸ਼ ਕਰੇ ਨਾ ਤੰਦਰੁਸਤੀ ਚੜ੍ਹਦੀ ਜਗ ਵਾਲੀ ਲੰਬੀ ਆਜੀ ਜਿਹੜੀ ਹੈ ਪੰਥ ਦੀਆਂ ਸਮਾਵਾਸ ਤੇ ਬਖਸ਼ਿਸ਼ ਕਰਨ ਇਸੇ ਤਰ੍ਹਾਂ ਭਾਵਨਾ ਦੇ ਨਾਲ ਸੰਗਤਾਂ ਦੇ ਪਿਆਰ ਸਹਿਯੋਗ ਅਤੇ ਸ਼ਰੋਣੀ ਗੁਰਦਾਰ ਪ੍ਰਬੰਧ ਕਮੇਟੀ ਦੇ ਸਹਿਯੋਗ ਨਾਲ ਇਹ ਸਭਾ ਜਿਹੜੀ ਉਹਨਾਂ ਦੇ ਸਮੇਂ ਦੇ ਇਸ ਤਰ੍ਹਾਂ ਨਿਰੰਤਰ ਜਾਰੀ ਰਹਿਣ ਸਾਰਿਆਂ ਸਖ ਸੰਗਤਾਂ ਦਾ ਉੱਚੇ ਤੋਂ ਸਤਕਾਰਯੋਗ ਪ੍ਰਣਾਮ ਸਾਬ ਸਰਦਾਰ ਰਹਿਜਿੰਦੇ ਸਿੰਘ ਧਾਮੀ ਸਾਹਿਬ ਜਿਹੜੇ ਐਡਵੋਕੇਟ ਪ੍ਰਧਾਨ ਸ਼ਰੋਣੀ ਗੁਰਦਾਰ ਪ੍ਰਬੰਧ ਕਮੇਟੀ ਨੇ ਉਹਨਾਂ ਵੱਲੋਂ ਵੀ ਚੇਤੇ ਤੋਂ ਸਤਿਕਾਰਯੋਗ ਬਾਬਾ ਜੀ ਦਾ ਧੰਨਵਾਦ ਹੈ ਸਮੁੱਚੇ ਮੈਂਬਰਾਂ ਸਾਹਿਬ ਵੱਲੋਂ ਤੇ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ